ਸਵੇਰ ਫੋਨ ਆਇਆ ਸੇਲਜ਼ਮੈਨ ਦਾ, ਕਹਿੰਦੇ ਇਸ ਤਰ੍ਹਾਂ ਗੱਡੀ ਸੀਗੀ ਅਟਕਾ, ਤੇਲ ਪਵਾ ਕੇ ਉਹ ਦੌੜ ਗਿਆ, ਕਾਰਡ ਆਪਣਾ ਇੱਥੇ ਛੱਡ ਗਿਆ।
ਜੀ।
ਕਾਰਡ ਦੇ ਉੱਪਰ ਉਹਦਾ ਮੁੰਡੇ ਦਾ ਨਾਮ ਹੀ ਲਿਖਿਆ ਹੈ,
ਹਾਂ।
ਸ਼ਾਇਦ ਵਤਨਪ੍ਰੀਤ ਸਿੰਘ ਹੈ।
ਜੀ।
ਉਹ ਅਸੀਂ ਪ੍ਰਸ਼ਾਸਨ ਨੂੰ ਕਾਰਡ ਬਾਰੇ ਦੇ- ਜਾਣਕਾਰੀ ਦੇ ਦਿੱਤੀ ਗਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਉਹਦੇ ਬਾਰੇ ਵੈਰੀਫਾਈ ਕਰਕੇ ਬੰਦੇ ਦੀ ਸਖਤ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਗਾਹਾਂ ਤੋਂ ਇਹੋ ਜਿਹੀ ਗਲਤ ਕ- ਕੰਮ ਨਾ ਕਰੇ ਕਿਤੇ ਵੀ।
ਹਾਂ ਹਾਂ। ਪਹਿਲਾਂ ਵੀ ਇੱਥੇ ਹੋ ਚੁੱਕਿਆ?
ਹਾਂਜੀ, ਪਹਿਲਾਂ ਵੀ ਹੋਇਆ ਕਈ ਵਾਰ।
ਹਾਂ, ਬੰਦੇ ਲੱਭੇ ਗਏ ਪਹਿਲਾਂ?
ਨਹੀਂ, ਬੰਦੇ ਤਾਂ ਨਹੀਂ ਅਜੇ ਤੱਕ ਮਿਲੇ।
ਹਾਂ।
ਬਾਕੀ ਆਮ ਹੀ ਹੋ ਜਾਂਦਾ ਜੀ, ਕਈ ਪੰਪਾਂ ਤੇ ਹੋ ਜਾਂਦਾ, ਦੌੜ ਜਾਂਦੇ ਨੇ।
ਹਾਂ। ਸਰ, ਪ- ਨੁਕਸਾਨ ਤਾਂ ਹੈ ਨਾ ਜੀ, ਦਸ ਹਜ਼ਾਰ ਦਾ ਤੇਲ ਲੈ ਗਿਆ ਤੇ ਅਹ, ਤੁਸੀਂ ਇਹਦੇ ਲਈ ਕੋਈ ਉਪਾਅ ਕਿਉਂ ਨਹੀਂ ਬਣਾਉਂਦੇਗੇ ਅਹ,
ਹਾਂਜੀ ਹਾਂਜੀ, ਨੁਕਸਾਨ ਤਾਂ ਨੁਕਸਾਨ ਹੀ ਹੈ ਜੀ। ਉਪਾਅ ਜੀ ਹੁਣ ਕਰਾਂਗੇ, ਹੌਲੀ ਹੌਲੀ ਕਰਾਂਗੇ ਇਹਦੇ ਬਾਰੇ ਵੀ ਕੋਈ ਨਾ ਕੋਈ ਸਖਤੀ।
ਅੱਛਾ, ਕੈਮਰੇ ਲੱਗੇ ਹੋਏ ਸੀ, ਕੈਮਰਿਆਂ 'ਚ ਆ ਗਿਆ?
ਹਾਂਜੀ, ਕੈਮਰੇ ਕੈਮਰੇ ਲੱਗੇ ਨੇ ਜੀ, ਕੈਮਰੇ ਦੇ ਵਿੱਚ ਸਭ ਕੁਝ ਆ ਗਿਆ।
ਕੀ ਕਹੋਗੇ ਵੀ ਇਹ ਜਿਹੜੇ ਹੁਣ ਲੋਕ ਹੈ, ਕੈਮਰਿਆਂ ਦਾ ਵੀ ਖੌਫ ਨਹੀਂ ਮੰਨਦੇ?
ਹਾਂਜੀ ਹਾਂਜੀ, ਬਿਲਕੁਲ ਤੁਹਾਡੇ ਸਾਹਮਣੇ ਹੀ ਹੈ। ਕੈਮਰੇ ਦਾ ਵੀ ਜਿਹੜਾ ਗਲਤ ਬੰਦਾ ਨਹੀਂ ਉਹ ਮੰਨਦਾ।
ਹੂੰ। ਇਹ ਕਿਹੜੀ ਅਹ, ਰੋਡ ਤੇ ਪੰਪ ਹੈ ਤੁਹਾਡਾ?
ਇਹ ਫਿਰੋਜ਼ਪੁਰ ਰੋਡ ਤੇ ਜੀ, ਜਲਾਲਾਬਾਦ ਐਚਪੀ ਮੋਟਰ।
ਕੀ ਨਾਮ ਹੈ ਜੀ? ਠੀਕ, ਤੁਹਾਡਾ ਕੀ ਨਾਮ ਹੈ?
ਸੁਖਪ੍ਰੀਤ ਸਿੰਘ।
ਠੀਕ।
ਅੱਜ ਸਵੇਰ ਅੱਠ ਪੰਤਾਲੀ ਤੇ ਜਲਾਲਾਬਾਦ ਐਚਪੀ ਮੋਟਰ ਪੰਪ ਹੈ। ਇਹ ਜਦੋਂ ਆਪਾਂ ਜਲਾਲਾਬਾਦ ਤੋਂ ਫਿਰੋਜ਼ਪੁਰ ਨੂੰ ਜਾਈਏ, ਰਾਈਟ ਸਾਈਡ ਤੇ ਆਉਂਦਾ ਹੈ। ਤੇ ਉੱਥੇ ਇੱਕ ਵਿਅਕਤੀ ਸਰਦਾਰ ਸੀਗਾ, ਆਰਟੀਗਾ ਗੱਡੀ 'ਚ ਆਇਆ। ਉਹਨੇ ਚੇਨ ਰੱਖੇ ਸੀ ਗੱਡੀ ਦੇ ਵਿੱਚ, ਚਿੱਟੇ ਰੰਗ ਦੀ ਆਰਟੀਗਾ ਸੀ। ਤੇ ਉਹ ਉਹਦੇ ਵਿੱਚ ਤੇਲ ਪਵਾਇਆ ਤੇ ਤੇਲ ਪਵਾ ਕੇ ਇਹਨਾਂ ਨੂੰ ਕਾਰਡ ਦਿੱਤਾ ਸਕ੍ਰੈਚ ਕਰਨ ਲਈ। ਇਹ ਇਹਨਾਂ ਦਾ ਬੰਦਾ ਕਾਰਡ ਸਕ੍ਰੈਚ ਕਰਨ ਲੱਗਾ ਤੇ ਉਹ ਦੌੜ ਗਿਆ। ਜਦੋਂ ਸਕ੍ਰੈਚ ਕੀਤਾ ਕਾਰਡ, ਉਹ 'ਚ ਬਹੁਤ- ਪੈਸੇ ਬਹੁਤ ਘੱਟ ਨਿਕਲੇ।
ਜੀ। ਹੂੰ।
ਗੱਡੀ ਦਾ ਨੰਬਰ ਸੀਗਾ P B
P B zero ਚਾਰ A L ਇੱਕ ਦੋ ਤਿੰਨ ਚਾਰ।
P B ਜ਼ੀਰੋ ਚਾਰ A L ਇੱਕ ਦੋ ਤਿੰਨ ਚਾਰ।
ਹਾਂ। ਜੀ।
ਉਹ ਨੰਬਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਉਹਦਾ ਜਿਹੜਾ ਕਾਰਡ ਸੀਗਾ ਸਾਡੇ ਕੋਲ, ਉਹ ਉਹਨੂੰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਅਸੀਂ ਜਲਦ ਤੋਂ ਜਲਦ ਇਹਨੂੰ ਅ, ਕਾਬੂ ਕਰ ਲਵਾਂਗੇ।
ਜੀ। ਜੀ ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਇਸ ਤਰ੍ਹਾਂ ਦੇ ਅ, ਕਈ ਕਾਂਡ ਹੋ ਚੁੱਕੇ ਹੈ, ਤੇਲ ਭਰਵਾ ਕੇ ਗੱਡੀਆਂ ਵਾਲੇ ਮੋਸਟਲੀ ਫਰਾਰ ਹੋ ਜਾਂਦੇ ਪੰਪਾਂ ਤੋਂ।
ਤੇ ਮੈਂ ਮੈਂ ਤਾਂ ਪੰਪ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜਾਂ ਤਾਂ ਫਿਰ ਫੋਰਨ ਸਿਸਟਮ ਵਾਂਗੂ ਕਾਰਡ ਵਗੈਰਾ ਰੱਖੇ ਜਾਣ ਵੀ ਪਹਿਲਾਂ ਪੇਮੈਂਟ ਜਮ੍ਹਾਂ ਕਰਾ ਕੇ ਵੀ ਕਾਰਡ ਲਿੱਤੇ ਜਾਣ, ਵੀ ਕਾਰਡ 'ਤੇ ਪੇਮੈਂਟ ਪਹਿਲਾਂ ਹੋ ਜਾਵੇ, ਫਿਰ ਤੇਲ ਪਾਇਆ ਜਾਵੇ, ਜਾਂ ਕੋਈ ਬੈਰੀਕੇਡ ਵਗੈਰਾ ਲਾਏ ਜਾਣ ਇੱਦਾਂ, ਤਾਂ ਕਿ ਕੋਈ ਬੰਦਾ ਕੋਈ ਜਿਹੜਾ ਇੱਦਾਂ ਹੈਵੀ ਤੇਲ ਪਵਾ ਰਿਹਾ ਹੈ, ਉਹਦੇ ਮੂਹਰੇ ਕੋਈ ਗੱਡੀ ਖੜ੍ਹੀ ਕਰ ਦਿੱਤੀ ਜਾਵੇ ਆਪਣੀ, ਕੋਈ ਫੇਕ ਗੱਡੀ, ਜਾਂ ਬੈਰੀਕੇਡ ਲਾ ਦਿੱਤਾ ਜਾਵੇ, ਉਹਦੇ ਨਾਲ ਇਹਦਾ ਪ੍ਰੀਵੈਂਟਿਵ ਕੀਤਾ ਜਾ ਸਕਦਾ ਹੈ।
ਤੇਲ ਬਾਅਦ ਚੋਂ। ਜੀ।
Thank you.
Thank.